ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਲਿਲਨ ਕਾਟਨ ਦਾ ਬਹੁਤ ਹੀ ਸੋਹਣਾ ਪਿਆਰੇ ਜਿਹੇ ਪ੍ਰਿੰਟ ਦਾ ਬਹੁਤ ਹੀ ਸੋਹਣਾ ਲੇਸਿਸ ਨਾਲ ਡਿਜ਼ਾਈਨ ਕੀਤਾ ਹੋਇਆ ਸੂਟ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਇਹਦੇ ਉੱਪਰ ਹਨਾ ਵਾਈਟ ਲੇਸ ਲਗਾ ਕੇ ਆਪਾਂ ਡਿਜ਼ਾਈਨ ਕੀਤੇ। ਸੈਂਟਰ ਪੈਨਲ ਦੇ ਦੇਖ ਸਕਦੇ ਹੋ, ਸੈਂਟਰ ਦੇ ਵਿੱਚ ਦੋਨੋਂ ਸਾਈਡ ਇਦਾਂ ਆਪਾਂ ਲੈਸ ਲਗਾਈ ਹੈ, ਠੀਕ ਹੈ ਜੀ। ਨੈਕ ਵੀ ਬਹੁਤ ਸੋਹਣੀ ਆਪਾਂ ਬਣਾਈ ਹੈ ਇਹਦੀ। ਸਲੀਵਸ ਦੇ ਉੱਪਰ ਆਪਾਂ ਇੱਥੇ ਜੁਆਇੰਟ ਲੇਸ ਲਗਾ ਕੇ, ਨੀਚੇ ਇੱਥੇ ਲੈਸ ਲਗਾ ਕੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਪਿਆਰਾ ਜਿਹਾ ਸੂਟ ਨੂੰ ਡਿਜ਼ਾਈਨ ਦਿੱਤਾ ਹੈ। ਤੇ ਨੀਚੇ ਵੀ ਆਪਾਂ ਇਹਦੇ ਘੇਰੇ ਦੇ ਉੱਪਰ ਵਿਚਾਲੇ ਜੇ, ਠੀਕ ਹੈ ਜੀ, ਜੁਆਇੰਟ ਲੇਸ ਪਾ ਕੇ ਉੱਪਰ ਇਹਦੀ ਦੂਜੀ ਲੇਸ ਲਗਾ ਕੇ ਤੇ ਚਾਕਾਂ ਦੇ ਉੱਪਰ ਵੀ ਲੇਸ ਲਗਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੈ ਜੀ ਇਸ ਸੂਟ ਨੂੰ। ਤੇ ਇਹਦੇ ਨਾਲ ਜਿਹੜੀ ਹੈਗੀ ਆ ਆਫ ਵਾਈਟ ਕਲਰ the bottom ਹੈ ਜੀ। ਤੁਸੀਂ ਦੇਖ ਸਕਦੇ ਕਿੰਨਾ ਪਿਆਰਾ ਜਿਹੜਾ ਸੂਟ ਹੈ ਬਣ ਕੇ ਰੈਡੀ ਹੋਇਆ ਆਪਣਾ। ਫਾਈਨਲ ਲੁੱਕ ਸੂਟ ਦੀ ਬਹੁਤ ਹੀ ਜ਼ਿਆਦਾ ਪਿਆਰੀ ਲੱਗ ਰਹੀ ਹੈ। ਪਾਕਿਸਤਾਨੀ ਲੁੱਕ ਦੇ ਵਿੱਚ ਜਿਹੜਾ ਹੈਗਾ ਸੂਟ ਆਪਾਂ ਇਹ ਰੈਡੀ ਕੀਤਾ ਹੈ। ਤੁਸੀਂ ਵੀ ਸਾਡੇ ਕੋਲੋਂ ਇਦਾਂ ਸੋਹਣੇ ਸੋਹਣੇ ਜਿਹੇ ਕਾਟਨ ਪ੍ਰਿੰਟ ਦੇ ਸੂਟ ਵੀ ਲੇਸਿਸ ਵਗੈਰਾ ਲਗਾ ਕੇ ਡਿਜ਼ਾਈਨ ਕਰਵਾਉਣਾ ਹੁੰਦਾ, ਤੁਸੀਂ ਆਪਣੇ ਜਿਹੜੇ ਸੂਟ ਹੁੰਦੇ ਨੇ ਉਹ ਵੀ ਭੇਜ ਸਕਦੇ ਹੋ, ਸਾਡੇ ਤੋਂ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਤੇ ਸੂਟਾਂ ਨੂੰ ਆਪਾਂ ਪੂਰਾ ਲੇਸਿਸ ਵਗੈਰਾ ਲਗਾ ਕੇ, ਬਾਕੀ ਕਈ ਮਸ਼ੀਨ ਵਰਕ ਦੇ ਹੁੰਦੇ ਨੇ, ਉੱਦਾਂ ਵੀ ਆਪਾਂ ਰੈਡੀ ਕਰ ਦਿੰਦੇ ਹਾਂ ਸੂਟ। ਹੁਣ ਜਿੱਦਾਂ ਕਾਫੀ ਸੂਟ ਨੇ ਆਪਾਂ ਮਸ਼ੀਨ ਵਰਕ ਕਰਨੇ, ਆਪਣੇ ਕਾਰੀਗਰਾਂ ਨੇ ਲਗਾਏ ਹੋਏ ਨੇ ਮਸ਼ੀਨ ਵਰਕ ਕਰਨ ਲਈ ਸੂਟ। ਬਾਕੀ ਨੀਡਲ ਵਰਕ ਹੋ ਗਿਆ, ਉਹਦਾ ਵੀ ਆਪਣਾ ਆਪਣੇ ਕੋਲ ਸਾਰਾ ਅਵੇਲੇਬਲ ਹੈਗਾ, ਠੀਕ ਹੈ ਜੀ। ਕਿਸੇ ਨੇ ਵੀ ਹੁਣ ਜਿੱਦਾਂ ਕਿ ਸਮਰ ਸੀਜ਼ਨ ਆ ਚੁੱਕਿਆ ਹੈ, ਨੀਡਲ ਵਰਕ ਹੋ ਗਿਆ, ਮਸ਼ੀਨ ਵਰਕ ਹੋ ਗਿਆ, ਇੱਦਾਂ ਕਾਟਨ ਦੇ ਪ੍ਰਿੰਟ ਵਾਲੇ ਸੂਟ ਹੋ ਗਏ, ਇਹ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ ਤੇ ਸਾਡੇ ਤੋਂ ਆਪਣੇ ਸੂਟ ਵੀ ਭੇਜ ਕੇ ਡਿਜ਼ਾਈਨ ਕੋਈ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.